ਕੋਈ ਕੁਛ ਕਹਿੰਦਾ ਸੀ, ਉਹਨਾਂ ਦੇ ਮੂੰਹ ਤੇ ਫਟਕਾਰ ਪਾਈ ਆ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ, ਕਿਉਂਕਿ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਹੀ ਇਸਤਰੀ ਨੂੰ, ਔਰਤ ਨੂੰ ਸਤਿਕਾਰ ਦਿੱਤਾ ਹੈ, ਨਿਵਾਜਿਆ ਹੈ। ਵੀ ਕਮਲਿਓ, ਜਿਹਨੂੰ ਤੁਸੀਂ ਮਾੜਾ ਕਹਿ ਰਹੇ ਹੋ, ਅਪਵਿੱਤਰ ਕਹਿ ਰਹੇ ਹੋ, ਉਹ ਤੋਂ ਹੀ ਤਾਂ ਤੁਹਾਡਾ ਜਨਮ ਹੋਇਆ, ਉਹ ਤੋਂ ਹੀ ਸਾਰੇ ਰਿਸ਼ਤੇ ਚੱਲਦੇ ਨੇ। ਭੰਡ ਜੰਮੀਏ ਭੰਡ ਨਿੰਮੀਏ, ਭੰਡ ਮੰਗਣ ਵਿਆਹੁ, ਭੰਡੋ ਹੋਵੇ ਦੋਸਤੀ, ਭੰਡੋ ਚੱਲੇ ਰਾਹ। ਮਹਾਰਾਜ ਕਹਿੰਦੇ, ਜਦੋਂ ਸਾਰਾ ਕੁਛ ਇਸਤਰੀ ਤੋਂ ਹੀ ਸ਼ੁਰੂ ਹੁੰਦਾ ਹੈ, ਸਾਰੇ ਰਿਸ਼ਤੇ ਨਾਤੇ ਸਭ ਇਸਤਰੀ ਤੋਂ ਹੀ ਚੱਲਦੇ ਨੇ। ਮਨੁੱਖ ਦਾ ਵੀ ਜਨਮ ਇਸਤਰੀ ਤੋਂ ਹੁੰਦਾ ਤੇ ਇਸਤਰੀ ਦਾ ਵੀ ਜਨਮ ਇਸਤਰੀ ਤੋਂ ਹੀ ਹੁੰਦਾ ਹੈ, ਤੇ ਫਿਰ ਤੁਸੀਂ ਇਸ ਨੂੰ ਕਿਵੇਂ ਮਾੜਾ ਕਹਿ ਸਕਦੇ ਹੋ? ਇਸਤਰੀ ਦੀ ਹੀ ਰਾਹੀਂ ਕੁੜਮਾਈ ਤੇ ਵਿਆਹ ਹੁੰਦਾ ਹੈ। ਤੇ ਅਗਲੇ ਬੰਦ 'ਚ ਦੱਸਿਆ ਮਹਾਰਾਜ ਨੇ, ਭੰਡੋ ਹੋਵੇ ਦੋਸਤੀ, ਭੰਡੋ ਚੱਲੇ ਰਾਹ। ਇਹ ਆਪਾਂ ਗੱਲ ਸਮਝ ਲਈ ਨਾ ਵੀ ਸਾਰੇ ਰਿਸ਼ਤੇ ਨਾਤੇ ਇੱਕ ਔਰਤ ਤੋਂ ਹੀ ਚੱਲਦੇ ਨੇ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਭੰਡ ਮੋਆ ਭੰਡ ਭਾਲੀਏ, ਭੰਡ ਹੋਵੇ ਬਾਂਧਾਨ। ਜੇ ਇਸਤਰੀ ਸਰੀਰਕ ਕਰਕੇ ਚੜ੍ਹਾਈ ਕਰ ਜਾਏ, ਮਰ ਜਾਏ, ਤਾਂ ਹੋਰ ਇਸਤਰੀ ਦੀ ਭਾਲ ਕੀਤੀ ਜਾਂਦੀ ਹੈ। ਕੁਛ ਥੋੜ੍ਹੀ ਉਮਰ ਦੇ ਵਿੱਚ ਹੀ ਜੀਵਨ ਸਾਥੀ ਚੜ੍ਹਾਈ ਕਰ ਜੇ ਤਾਂ ਉਹ ਫਿਰ ਰਿਸ਼ਤਾ ਹੋਰ ਲੱਭਿਆ ਜਾਂਦਾ, ਆਪਾਂ ਨੂੰ ਪਤਾ ਹੀ ਆ। ਮਹਾਰਾਜ ਦੱਸਦੇ ਨੇ, ਜੇ ਇਸਤਰੀ ਮਰ ਜਾਏ ਤਾਂ ਹੋਰ ਇਸਤਰੀ ਦੀ ਭਾਲ ਕੀਤੀ ਜਾਂਦੀ ਹੈ ਤੇ ਫਿਰ ਹੋਰਨਾਂ ਨਾਲ ਰਿਸ਼ਤੇਦਾਰੀ ਬਣ ਜਾਂਦੀ ਹੈ, ਨਵੀਂ ਰਿਸ਼ਤੇਦਾਰੀ ਹੋਰ ਬਣ ਜਾਂਦੀ ਹੈ। ਅੱਗੇ ਮਹਾਰਾਜ ਕਹਿੰਦੇ ਨੇ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਜਿਹੜੀ ਇਸਤਰੀ ਜਤੀ ਤੇ ਰਾਜਿਆਂ ਨੂੰ ਵੀ ਜਨਮ ਦਿੰਦੀ ਹੈ, ਗੁਰੂ ਪੀਰਾਂ ਦਾ ਵੀ ਜਨਮ ਇਸਤਰੀ ਤੋਂ ਹੋਇਆ ਹੈ, ਉਹਨੂੰ ਕਿਉਂ ਮੰਦਾ ਆਖਦੇ ਆ? ਮਹਾਰਾਜ ਕਹਿੰਦੇ, ਜਿਹੜੀ ਰਾਜਿਆਂ ਮਹਾਰਾਜਿਆਂ ਨੂੰ ਜਨਮ ਦਿੰਦੀ ਹੈ। ਅੱਗੇ ਮਹਾਰਾਜ ਦੱਸਦੇ ਨੇ, ਭੰਡੋ ਹੀ ਭੰਡ ਉਪਜੈ, ਭੰਡੇ ਬਾਝ ਨ ਕੋਏ। ਇਸਤਰੀ ਤੋਂ ਹੀ ਇਸਤਰੀ ਪੈਦਾ ਹੁੰਦੀ ਹੈ। ਜਗਤ ਵਿੱਚ ਕੋਈ ਜੀਵ ਇਸਤਰੀ ਤੋਂ ਬਿਨਾਂ ਪੈਦਾ ਨਹੀਂ ਹੋ ਸਕਦਾ। ਮਹਾਰਾਜ ਕਹਿੰਦੇ, ਚਾਹੇ ਕਹਾਣੀਆਂ, ਆਮ ਕਹਾਣੀਆਂ ਆਪਾਂ ਨੂੰ ਇਤਿਹਾਸਕ ਕਹਾਣੀਆਂ ਸੁਣਨ ਨੂੰ ਮਿਲ ਜਾਂਦੀਆਂ ਨੇ, ਉਹ ਗੁਰਬਾਣੀ 'ਚ ਵੀ ਹਵਾਲਾ ਦਿੱਤਾ।
ਵੀ ਜਿਵੇਂ ਕਿਸੇ ਜੁਗਤ ਨਾਲ, ਏਕਾ ਮਾਈ ਜੁਗਤ ਵਿਆਹੀ, ਤਿੰਨ ਚੇਲੇ ਪ੍ਰਵਾਨ। ਇਤਿਹਾਸ ਕਹਿੰਦਾ ਇਹ ਗੱਲ ਵੀ ਕਿਸੇ ਜੁਗਤ ਦੇ ਨਾਲ ਇੱਕ ਮਾਈ ਨੇ ਤਿੰਨ ਬੱਚਿਆਂ ਨੂੰ ਜਨਮ ਦਿੱਤਾ। ਉਹ ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ। ਵੀ ਉਹ ਇੱਕ ਸੰਸਾਰ ਨੂੰ ਚਲਾਉਣ ਵਾਲਾ, ਇੱਕ ਜਨਮ ਦੇਣ ਵਾਲਾ ਤੇ ਇੱਕ ਮਾਰਨ ਵਾਲਾ। ਮਹਾਰਾਜ ਨੇ ਮਿੱਠੇ ਢੰਗ ਨਾਲ ਹੀ ਕੱਟਿਆ। ਏਕਾ ਮਾਈ ਜੁਗਤ ਵਿਆਹੀ, ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ। ਇੱਥੋਂ ਤੱਕ ਆਪਾਂ ਪੜ੍ਹ ਲੈਂਦੇ ਹਾਂ, ਮੰਨ ਲਈ। ਜਿਵ ਤਿਸ ਭਾਵੇ ਤਿਵੇ ਚਲਾਵੇ, ਜਿਵ ਹੋਵੇ ਫਰਮਾਨ। ਅਗਲੇ ਬੰਦ 'ਚ ਮਹਾਰਾਜ ਨੇ ਦੱਸਤਾ ਵੀ ਜਿਵੇਂ ਅਕਾਲ ਪੁਰਖ ਵਾਹਿਗੁਰੂ ਦਾ ਹੁਕਮ ਹੁੰਦਾ, ਉਵੇਂ ਹੀ ਸੰਸਾਰ ਚੱਲਦਾ। ਭਾਈ, ਹੁਕਮ ਕੀ ਹੈ? ਨਰ ਨਾਰੀ ਤੋਂ ਬੱਚੇ ਪੈਦਾ ਹੁੰਦੇ ਨੇ ਗਾਂਹ ਮਨੁੱਖ, ਜੀਵ ਜੰਤੂ, ਪਸ਼ੂ ਪੰਛੀ, ਉਹ ਆਪਣੇ ਵਰਗੇ ਗਾਂਹ ਬੱਚੇ ਪੈਦਾ ਕਰਦੇ ਰਹਿੰਦੇ ਨੇ। ਇੱਕ ਵਾਰੀ ਜੋ ਕਿਛ ਪਾਇਆ ਸੋ ਏਕਾ ਵਾਰ। ਅਕਾਲ ਪੁਰਖ ਵਾਹਿਗੁਰੂ ਨੇ ਇੱਕ ਵਾਰੀ ਕੁਦਰਤ ਸਾਜਤੀ, ਨਰ ਨਾਰੀ ਪੈਦਾ ਕਰਤੇ ਹਰ ਜੀਵ ਜੰਤੂ ਕੀੜੇ ਮਕੌੜਿਆਂ ਦੇ ਵਿੱਚ, ਤੇ ਉਹ ਫਿਰ ਆਪਣੇ ਵਰਗੇ ਜੀਵ ਪੈਦਾ ਕਰਦੇ ਨੇ ਕੁਦਰਤ ਦੇ ਨਿਯਮ ਮੁਤਾਬਕ। ਜੁਗਤ ਜਗਤ ਨਾਲ ਕੋਈ ਨਹੀਂ ਪੈਦਾ ਹੁੰਦਾ ਜੀ, ਨਾ। ਮਹਾਰਾਜ ਸੱਚੇ ਪਾਤਸ਼ਾਹ ਉਹੀ ਗੱਲ ਦੱਸਦੇ ਨੇ, ਭੰਡੋ ਹੀ ਭੰਡ ਉਪਜੈ, ਭੰਡੇ ਬਾਝ ਨ ਕੋਏ। ਇਸਤਰੀ ਤੋਂ ਹੀ ਇਸਤਰੀ ਪੈਦਾ ਹੁੰਦੀ ਹੈ। ਜਗਤ ਵਿੱਚ ਕੋਈ ਜੀਵ ਇਸਤਰੀ ਤੋਂ ਬਿਨਾਂ ਪੈਦਾ ਨਹੀਂ ਹੋ ਸਕਦਾ। ਕਹਿਣ ਨੂੰ ਕੋਈ ਕਹੀ ਜਾਵੇ ਵੀ ਉੱਥੇ ਐਂ ਪ੍ਰਗਟ ਹੋ ਗਿਆ ਜੀ, ਉਹ ਤਾਂ ਇੱਕ ਅਸਮਾਨੋਂ ਹੀ ਜੋਤ ਆ ਗਈ ਜੀ, ਬਿਲਕੁਲ ਝੂਠ ਆ ਗੁਰਬਾਣੀ ਮੁਤਾਬਕ। ਦੋ ਸਰੀਰਾਂ ਦੇ ਸੁਮੇਲ ਤੋਂ ਹੀ ਗਾਂਹ ਜਨਮ ਹੁੰਦੇ ਨੇ ਬੱਚਿਆਂ ਦੇ। ਅੰਡਜ ਜੇਰਜ ਸੇਤਜ ਉਤਭੁਜ, ਪਸੀਨੇ ਵਿੱਚੋਂ ਵੀ ਜੀਵ ਪੈਦਾ ਹੁੰਦੇ ਨੇ, ਧਰਤੀ ਵਿੱਚੋਂ ਵੀ, ਜੇਰ ਵਿੱਚੋਂ ਵੀ ਤੇ ਆਂਡੇ ਵਿੱਚੋਂ ਵੀ। ਚਾਰ ਖਾਣੀਆਂ ਦੱਸੀਆਂ ਨੇ। ਅੱਗੇ ਮਹਾਰਾਜ ਨੇ ਦੱਸਿਆ, ਨਾਨਕ ਭੰਡੇ ਬਾਹਰਾ ਏਕੋ ਸੱਚਾ ਸੋਏ। ਹਾਂ, ਇੱਕ ਹੈਗਾ ਅਕਾਲ ਪੁਰਖ ਵਾਹਿਗੁਰੂ ਜਿਹੜਾ ਇਸਤਰੀ ਤੋਂ ਨਹੀਂ ਪੈਦਾ ਹੋਇਆ, ਉਹ ਮਾਤਾ ਪਿਤਾ ਤੋਂ ਨਹੀਂ ਪੈਦਾ ਹੋ, ਆਪਣੇ ਆਪ ਹੀ ਸਹਿਜ ਸੁਭਾਈ ਪ੍ਰਗਟ ਹੋਇਆ। ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ, ਅੱਲਾ ਇਲਾਹੀ ਜੋਤ, ਉਹੀ ਇੱਕੋ ਇੱਕ ਹੀ ਹੈ ਜੋ ਇਸਤਰੀ ਤੋਂ ਨਹੀਂ ਪੈਦਾ ਹੋਇਆ। ਬਾਕੀ ਸਭ ਜੀਵ ਜੰਤੂ, ਪਸ਼ੂ ਪੰਛੀ, ਪੇੜ ਪੌਦੇ, ਮਨੁੱਖਤਾ ਦੋ ਸਰੀਰਾਂ ਦੇ ਸੁਮੇਲ ਕਰਕੇ ਹੀ ਪੈਦਾ ਹੁੰਦੇ ਨੇ। ਇਹਨਾਂ ਵਿੱਚ ਵੀ, ਫੁੱਲਾਂ ਵਿੱਚ ਵੀ ਪਰ ਪਰਾਗਣ ਹੁੰਦਾ, ਉਹ ਤਿਤਲੀਆਂ ਰਾਹੀਂ ਤਾਂ ਫਲ ਫੁੱਲ ਲੱਗਦੇ ਨੇ। ਅੱਗੇ ਮਹਾਰਾਜ ਨੇ ਦੱਸਿਆ, ਜਿਤ ਮੁਖ ਸਦਾ ਸਲਾਹੀਏ ਭਾਗਾ ਰਤੀ ਚਾਰ, ਨਾਨਕ ਤੇ ਮੁਖ ਊਜਲੇ ਤਿਤ ਸੱਚੇ ਦਰਬਾਰ। ਮਹਾਰਾਜ ਕਹਿੰਦੇ ਭਾਵੇਂ ਮਨੁੱਖ ਹੋਵੇ ਭਾਵੇਂ ਇਸਤਰੀ, ਜੋ ਵੀ ਆਪਣੇ ਮੂੰਹ ਨਾਲ ਸਦਾ ਪ੍ਰਭੂ ਦੇ ਗੁਣ ਗਾਉਂਦਾ ਹੈ, ਉਸ ਦੇ ਮੱਥੇ ਉੱਤੇ ਭਾਗਾਂ ਦੀ ਮਣੀ ਹੈ। ਭਾਵ ਉਸ ਦਾ ਮੱਥਾ ਭਾਗਾਂ ਵਾਲਾ ਹੈ। ਜਿਹੜਾ ਪ੍ਰਭੂ ਪਰਮਾਤਮਾ ਦਾ ਨਾਮ ਜਪਦਾ, ਗੁਰੂ ਦੇ ਸਿਧਾਂਤ ਮੁਤਾਬਕ ਚੱਲਦਾ, ਉਹ ਭਾਗਾਂ ਵਾਲੇ ਨੇ। ਉਹਨਾਂ ਦਾ ਫਿਰ ਨਾਂ ਸੰਸਾਰ ਵਿੱਚ ਚਮਕਦਾ। ਆਪਾਂ ਇਤਿਹਾਸ ਤੋਂ ਜਾਣੂ ਹੀ ਹਾਂ।
ਭਾਈ ਤਾਰੂ ਸਿੰਘ ਹੋਣੀਂ ਕਹਿੰਦੇ ਆ, ਕੇਸ ਨਹੀਂ ਕੱਟਣ ਦੇਣੇ, ਜ਼ਕਰੀਆ ਖੋਪਰ ਉਤਾਰ ਲਾ। ਆਪਾਂ ਭਾਈ ਤਾਰੂ ਸਿੰਘ ਹੋਣਾਂ ਦੀ ਅੰਸ਼ ਬੰਸ਼ ਆਂ। ਭਾਈ ਮਨੀ ਸਿੰਘ ਕਹਿੰਦਾ, ਸਿੱਖੀ ਨਹੀਂ ਛੱਡਣੀ, ਬੰਦ ਬੰਦ ਕੱਟ ਦੇ ਜਲਾਦਾ। ਉਹ ਆਪਾਂ ਇਤਿਹਾਸ ਤੋਂ ਜਾਣੂ ਹੀ ਆ, ਇਤਿਹਾਸ ਸੁਣਦੇ ਰਹਿੰਦੇ ਆ, ਸੁਣਦੇ ਹੀ ਰਹਿੰਦੇ ਆ। ਮਹਾਰਾਜ ਨੇ ਦੱਸਿਆ, ਜਿਹੜਾ ਪ੍ਰਭੂ ਪਰਮਾਤਮਾ ਦਾ ਨਾਮ ਜਪਦਾ ਭਾਈ, ਉਹ ਸਦਾ ਭਾਗਾਂ ਵਾਲਾ ਹੈ ਇਨਸਾਨ। ਨਾਮ ਜਪਣ ਵਾਲੇ ਨੂੰ ਫਿਰ ਕਿਸੇ ਨਫੇ ਦਾ, ਨੁਕਸਾਨ ਦਾ ਕੋਈ ਫਿਕਰ ਨਹੀਂ ਹੁੰਦਾ, ਕੋਈ ਸੰਸਾ ਨਹੀਂ ਹੁੰਦਾ, ਕਿਉਂਕਿ ਪਰਮਾਤਮਾ ਦੇ ਨਿਯਮ ਵਿੱਚ ਹੁੰਦੇ ਨੇ। ਕਈ ਵਾਰੀ ਮੈਂ ਦੇਖਿਆ, ਕਈ ਵਾਰੀ ਗੱਡੀ ਗੁੱਡੀ ਇੱਕ ਦੂਜੇ ਨਾਲ ਲੱਗ ਜੇ ਨਾ, ਤੇ ਮਾੜੀ ਜਿਹੀ ਝਰੀਟ ਤੇ ਰੌਲਾ ਪਾ ਲੈਂਦੇ ਨੇ ਕਈ। ਇਹ ਬਾਹਰੀ ਧਾਰਨਾ ਸੌਖੀ ਸਮਝ ਆ ਜਾਂਦੀ ਹੈ। ਤੇ ਕਈ ਜਿਹੜੇ ਸਬਰ ਸੰਤੋਖ ਵਾਲੇ ਹੁੰਦੇ ਨੇ, ਗੁਰੂ ਨਾਲ ਜੁੜੇ ਹੁੰਦੇ ਨੇ, ਜੇ ਲੱਗ ਵੀ ਗਈ, ਕਹਿੰਦਾ ਚੱਲ ਕੋਈ ਨਾ ਯਾਰ, ਜਾ ਤੂੰ, ਜੇ ਚੱਲਣਗੀਆਂ ਤਾਂ ਲੱਗਣਗੀਆਂ। ਇਹ ਹਾਜ਼ਮਾ ਹੋ ਜਾਂਦਾ, ਸੰਤੋਖੀ ਹੋ ਜਾਂਦਾ ਮਨੁੱਖ, ਨੂੰ ਪਤਾ ਲੱਗ ਜਾਂਦਾ ਵੀ ਇਹ ਕੋਈ ਜਾਣ ਬੁੱਝ ਕੇ ਤਾਂ ਨਹੀਂ ਕੀਤਾ, ਅਚਾਨਕ ਹੋ ਗਿਆ, ਕੁਦਰਤੀ, ਜਿਹਨੂੰ ਆਪਾਂ ਕਹਿੰਦੇ ਨੇ ਕੁਦਰਤੀ ਹੋ ਗਿਆ। ਉਹ ਫਿਰ ਜਦੋਂ ਕੁਦਰਤ ਦੇ ਨਿਯਮ ਨੂੰ ਫੋਲੋ ਕਰਨ ਲੱਗਦਾ, ਫਿਰ ਸਮਝ ਲਓ ਪ੍ਰਭੂ ਪਰਮਾਤਮਾ ਦਾ ਭਗਤ ਹੈ ਉਹ। ਵਿੱਚੋਂ ਗੱਲ ਕਰਨੀ ਪੈ ਜਾਂਦੀ ਹੈ ਸਮਝਣ ਵਾਸਤੇ। ਮਹਾਰਾਜ ਕਹਿੰਦੇ, ਜਿਤ ਮੁਖ ਸਦਾ ਸਲਾਹੀਏ ਭਾਗਾ ਰਤੀ ਚਾਰ, ਨਾਨਕ ਤੇ ਮੁਖ ਉਜਲੇ ਤਿਤ ਸੱਚੇ ਦਰਬਾਰ। ਹੇ ਨਾਨਕ, ਉਹੀ ਮੁਖ ਉਸੇ ਸੱਚੇ ਪ੍ਰਭੂ ਦੇ ਦਰਬਾਰ ਵਿੱਚ ਸੋਹਣੇ ਲੱਗਦੇ ਹਨ। ਪੌੜੀ। ਸਭ ਕੋ ਆਖੇ ਆਪਣਾ, ਜਿਸ ਨਾਹੀ ਸੋ ਸੁਣ ਚੁਣ ਕੱਢੀਏ। ਮਹਾਰਾਜ ਕਹਿੰਦੇ, ਜਗਤ ਵਿੱਚ ਹਰੇਕ ਜੀਵ ਨੂੰ ਮਮਤਾ ਲੱਗੀ ਹੋਈ ਹੈ, ਮੋਹ ਜਾਲ ਪਿਆ ਹੋਇਆ। ਜਿਸ ਨੂੰ ਮਮਤਾ ਨਹੀਂ, ਉਹ ਚੁਣ ਕੇ ਵੱਖਰਾ ਕਰ ਦਿਖਾਓ। ਮਹਾਰਾਜ ਕਹਿੰਦੇ, ਚੁਣ ਕੇ ਵੱਖਰਾ ਕਰੋ ਉਹਨਾਂ ਨੂੰ ਵੀ ਕਿਹੜੇ ਨੇ ਇਹੋ ਜਿਹੇ ਗੁਰੂ ਦੇ ਪਿਆਰੇ। ਭਾਵ ਕੋਈ ਬਿਰਲਾ ਹੈ ਜਿਸ ਨੂੰ ਮੋਹ ਮਾਇਆ ਮਮਤਾ ਨਹੀਂ ਲੱਗੀ ਹੋਈ। ਉਹ ਸੰਸਾਰ ਵਿੱਚ ਰਹਿੰਦਾ ਹੋਇਆ ਵੀ ਸੰਸਾਰਕ ਰਹੁ ਰੀਤੀਆਂ ਤੇ ਰਸਮਾਂ ਰਿਵਾਜਾਂ ਤੇ ਸੰਸਾਰਕ ਦੇ ਪਦਾਰਥਾਂ ਤੋਂ ਨਿਰਲੇਪ ਰਹਿੰਦਾ, ਖਿੱਚ ਨਹੀਂ ਕਰਦਾ, ਉਹਦੀ ਲਾਲਚ ਨਹੀਂ ਕਰਦਾ। ਹਾਂ, ਜੋ ਆਪਾਂ ਨੂੰ ਰੋਟੀ, ਕੱਪੜਾ, ਮਕਾਨ ਚਾਹੀਦਾ, ਉਹ ਪ੍ਰਭੂ ਪਰਮਾਤਮਾ ਦੀ ਕਿਰਪਾ ਨਾਲ ਮਿਲਿਆ ਹੋਇਆ, ਉਹਦੇ ਤੇ ਸਬਰ ਸੰਤੋਖ ਕਰਦਾ, ਆਪਦੀ ਸੱਚੀ ਸੁੱਚੀ ਕਿਰਤ ਕਮਾਈ ਤੇ ਸਬਰ ਕਰਦਾ ਮਨੁੱਖ ਵੀ ਇਹ ਠੀਕ ਆ, ਲਾਲਚ ਵੱਸ ਹੋ ਕੇ ਕਿਸੇ ਦਾ ਨੁਕਸਾਨ ਨਹੀਂ ਕਰਦਾ। ਅੱਗੇ ਮਹਾਰਾਜ ਕਹਿੰਦੇ ਨੇ, ਕੀਤਾ ਆਪੋ ਆਪਣਾ ਆਪੇ ਹੀ ਲੇਖਾ ਸੰਢੀਏ। ਮਹਾਰਾਜ ਕਹਿੰਦੇ, ਆਪੋ ਆਪਣੇ ਕੀਤੇ ਕਰਮਾਂ ਦਾ ਲੇਖਾ ਆਪ ਹੀ ਭਰਨਾ ਪੈਂਦਾ ਹੈ। ਇਹ ਨਹੀਂ ਹੈ ਵੀ ਮਾੜੇ ਕੰਮ ਕਰ ਕਰਕੇ, ਠੱਗੀਆਂ ਚੋਰੀਆਂ ਕਰ ਕਰਕੇ ਬੇਈਮਾਨੀ ਹੇਰ ਫੇਰ ਕਰ ਕਰਕੇ ਪਰਿਵਾਰ ਨੂੰ ਲਿਆ ਕੇ ਖਵਾਈ ਚੱਲ ਤੇ ਪਰਿਵਾਰ ਨੇ ਕਿਸੇ ਨੇ ਨਹੀਂ ਨਾਲ ਖੜ੍ਹਨਾ। ਜਦੋਂ ਭੀੜ ਪੈਂਦੀ ਆ, ਫਿਰ ਦੇਖਦਾ ਮੈਂ ਸਰੀਰ ਗਲੇ ਲੋਕਾਂ ਦੇ। ਨਾਲੇ ਉਹ ਖੁਦ ਮੰਨਦੇ ਸੀ, ਪ੍ਰੈਕਟੀਕਲ ਆ ਜੀ ਮੇਰਾ, ਖੁਦ ਮੰਨਦੇ ਸੀ ਉਹ ਵੀ ਹਾਂ ਵੀ ਅਸੀਂ ਬੰਦੇ ਨੂੰ ਬੰਦਾ ਨਹੀਂ ਸੀ ਸਮਝਦੇ। ਸਰੀਰ ਗਲ ਕੇ 2-2 ਸਾਲ ਮੰਜੇ 'ਤੇ ਸੜ ਕੇ ਸੰਸਾਰ ਤੋਂ ਗਏ ਆ। ਮੇਰਾ ਪ੍ਰੈਕਟੀਕਲ ਆ, ਦੇਖਿਆ ਸਾਡੀ ਰਿਸ਼ਤੇਦਾਰੀ 'ਚ ਜੀ ਖੁਦ। ਕਿਉਂਕਿ ਜੋ ਵੀ ਇਨਸਾਨ ਕਰਦਾ, ਜੋ ਕਰੇਗਾ ਸੋ ਭਰੇਗਾ। ਕਿਉਂਕਿ ਗੁਰਬਾਣੀ ਵਿੱਚ ਪੰਕਤੀ ਹੈ, ਮਾਨਸੋ ਕੇ ਦੀਵਾਨੋਂ ਕੋਈ ਭੱਜ ਨੱਸ ਨਿਕਲੇ। ਵੀ ਦੁਨੀਆ ਦੀ ਕਚਹਿਰੀ ਵਿੱਚੋਂ ਤਾਂ ਕੋਈ ਭੱਜ ਸਕਦਾ, ਨਿਕਲ ਸਕਦਾ, ਕੋਈ ਰਿਸ਼ਵਤ ਦੇ ਕੇ ਨਿਕਲ ਜੂ, ਕੋਈ ਸਿਫਾਰਸ਼ਾਂ ਪਾ ਕੇ ਨਿਕਲ ਜੂ ਕੋਈ, ਪਰ ਹਰ ਦੀਵਾਨੋਂ ਕੋਈ ਕਿੱਥੇ ਜਾਇਆ। ਮਹਾਰਾਜ ਕਹਿੰਦੇ ਹਰੀ ਪ੍ਰਭੂ ਪਰਮਾਤਮਾ ਦੀ ਕਚਹਿਰੀ ਵਿੱਚੋਂ ਨਹੀਂ ਭੱਜ ਸਕਦਾ ਮਨੁੱਖ। ਉੱਥੇ ਜਿਹੜਾ ਵੀ ਕਰਮ ਤੇਰਾ ਕੀਤਾ, ਉਹ ਕਰਮਾਂ ਦੀ ਫਾਈਲ ਬਣੀ ਜਾ ਰਹੀ ਹੈ ਤੇ ਉਹ ਕਰਮਾਂ ਦੀ ਫਾਈਲ ਮੁਤਾਬਕ ਹੀ ਫੈਸਲਾ ਹੋਣਾ। ਗੁਰਬਾਣੀ ਕਹਿੰਦੀ ਆ, ਮੈਂ ਨਹੀਂ ਕਿਹਾ। ਜਿਵੇਂ CCTV ਕੈਮਰੇ ਲੱਗੇ ਨਾ, ਇਹਨਾਂ ਦੀ ਕੁਛ ਰੇਂਜ ਆ, ਕੁਛ ਹੱਦ ਤੱਕ ਆਪਣੀ ਪਿਕਚਰ ਬਣਾ ਲੈਂਦੇ ਨੇ। ਤੇ ਜਿਹੜਾ ਪ੍ਰਭੂ ਪਰਮਾਤਮਾ ਦਾ CCTV camera ਹੈ ਮਨੁੱਖ, ਉਹ ਸਦਾ ਹੀ ਲੱਗਿਆ ਹੋਇਆ ਜਿੱਥੇ ਵੀ ਤੂੰ ਜਾਨਾ। ਗੁਰਬਾਣੀ ਦਾ ਫੈਸਲਾ, ਜਿੱਥੇ ਹੋਂ ਜਾਈਂ ਤੂੰ ਸਭਨੀ ਥਾਈਂ, ਸੱਚਾ ਸਿਰਜਣਹਾਰ ਜੀਓ। ਜਿੱਥੇ ਜਿੱਥੇ ਵੀ ਮਨੁੱਖ ਜੀਵ ਜੰਤੂ ਹੈ, ਉੱਥੇ ਉੱਥੇ ਪ੍ਰਭੂ ਪਰਮਾਤਮਾ ਦੀ ਨਜ਼ਰ ਵਿੱਚ ਹੈ। ਚੰਗੇ ਮਾੜੇ ਦੀ ਫਾਈਲ ਤਿਆਰ ਹੋ ਰਹੀ ਹੈ, ਜਿਹਨੂੰ ਚਿੱਤਰਗੁਪਤ ਕਿਹਾ ਜਾਂਦਾ। ਚਿੱਤਰਗੁਪਤ ਕੋਈ ਮੋਢਿਆਂ 'ਤੇ ਨਹੀਂ ਬੈਠਾ, ਚਿੱਤਰਗੁਪਤ ਦੀ ਪਿਕਚਰ ਆ ਜਿਹੜੀ ਆਪਣੇ ਹਿਰਦੇ ਘਰ ਵਿੱਚ ਹੀ ਬਣ ਰਹੀ ਆ। ਚੰਗੇ ਮਾੜੇ ਕਰਮਾਂ ਦੀ ਫਿਲਮ ਆ ਜਿਹੜੀ, ਪਿਕਚਰ ਆ, ਫਾਈਲ ਆ, ਉਹ ਅੰਦਰ ਬਣ ਰਹੀ ਆ ਮਨੁੱਖ ਦੇ, ਉਹਦੇ ਮੁਤਾਬਕ ਫੈਸਲਾ ਹੋਣਾ। ਮਹਾਰਾਜ ਦੱਸਦੇ ਨੇ, ਜਾ ਰਹਿਣਾ ਨਾਹੀ ਐਤ ਜਗ ਤਾਂ ਕਾਇਤ ਗਰਭ ਹੰਢੀਏ। ਮਹਾਰਾਜ ਨੇ ਦੱਸਤਾ, ਇਹ ਜਦੋਂ ਇਸ ਜਗਤ ਵਿੱਚ ਸਦਾ ਰਹਿਣਾ ਹੀ ਨਹੀਂ ਹੈ ਤਾਂ ਕਿਉਂ ਹੰਕਾਰ ਵਿੱਚ ਪੈ ਕੇ ਖਪੀਏ। ਮਨੁੱਖ ਬੀਬੀ ਆ ਚਾਹੇ ਭਾਈ ਆ, ਹੰਕਾਰ ਦੇ ਵਿੱਚ ਪਿਆ ਹੋਇਆ ਖਪੀ ਜਾਂਦਾ, ਕੜੀ ਜਾਂਦਾ। ਆਪਾਂ ਆਪਣੇ ਵਾਲੀ ਭਾਸ਼ਾ 'ਚ ਇੱਥੇ ਕਹਿ ਦਿੰਦੇ, ਐਵੇਂ ਹੀ ਕੱਢਦਾ ਰਹਿੰਦਾ ਸਦਾ ਹੀ ਇਹ। ਨਾ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜੀਏ, ਗੁਰੂ ਸਿੱਖੀ ਸਿਧਾਂਤਾਂ ਨਾਲ ਜੁੜੀਏ, ਗੁਜ਼ਾਰਾ ਪ੍ਰਭੂ ਪਰਮਾਤਮਾ ਦੀ ਕਿਰਪਾ ਨਾਲ ਹੋ ਰਿਹਾ ਵਧੀਆ ਹਰੇਕ ਜੀਵ ਦਾ। ਕਿਉਂਕਿ ਸਿਰ ਸਿਰ ਰਿਜ਼ਕ ਸੰਭਾਹੇ ਠਾਕੁਰ, ਜਨਮ ਲੈਣ ਤੋਂ ਪਹਿਲਾਂ ਰਿਜ਼ਕ ਦਾ ਪ੍ਰਬੰਧ ਕਰਦਾ ਪ੍ਰਭੂ ਪਰਮਾਤਮਾ। ਬੱਚੇ ਦੇ ਜਨਮ ਲੈਣ ਤੋਂ ਪਹਿਲਾਂ ਦੁੱਧ ਦਾ ਪ੍ਰਬੰਧ ਕਰ ਦਿੰਦਾ। ਉਹਦੇ 'ਤੇ ਵਿਸ਼ਵਾਸ ਰੱਖੀਏ, ਭਰੋਸਾ ਰੱਖੀਏ, ਫਿਰ ਲੋਕ ਸੁਖੀਏ ਪਰਲੋਕ ਸੁਹੇਲੇ ਆਪੇ ਹੋ ਜਾਣੇ ਨੇ ਭਾਈ। ਮਹਾਰਾਜ ਕਹਿੰਦੇ ਜਦੋਂ ਇਸ ਜੱਗ ਦੇ ਵਿੱਚ ਰਹਿਣਾ ਹੀ ਨਹੀਂ ਤਾਂ ਕਿਉਂ ਹੰਕਾਰ ਵਿੱਚ ਪੈ ਕੇ ਖਪਦਾ ਰਹਿਣਾ ਮਨੁੱਖ? ਇਹੀ ਕੰਮ ਪ੍ਰਭੂ ਪਰਮਾਤਮਾ ਦੀ ਬੰਦਗੀ ਵਾਲਾ ਕਰ ਲੈ। ਉਸ ਅਕਾਲ ਪੁਰਖ ਵਾਹਿਗੁਰੂ ਨੂੰ ਹਿਰਦੇ ਘਰ ਵਿੱਚ ਰੱਖ, ਯਾਦ ਰੱਖ।
ਮੰਦਾ ਕਿਸੇ ਨਾ ਆਖੀਏ, ਪੜ੍ਹ ਅੱਖਰ ਇਹੋ ਬੁੱਝੀਏ। ਲਓ ਦੱਸਤਾ ਮਹਾਰਾਜ ਨੇ। ਮਹਾਰਾਜ ਕਹਿੰਦੇ ਕੇਵਲ ਇਹ ਅੱਖਰ ਭਾਵ ਉਪਦੇਸ਼ ਪੜ੍ਹ ਕੇ ਸਮਝ ਲਈਏ ਕਿ ਕਿਸੇ ਨੂੰ ਮੰਦਾ ਨਹੀਂ ਆਖਣਾ ਚਾਹੀਦਾ। ਜਿਹੜੇ ਮੰਦੇ ਕੰਮ ਕਰਦੇ ਨੇ ਉਹਨਾਂ ਨੂੰ ਮੰਦਾ ਰਿਜ਼ਲਟ ਮਿਲ ਜਾਣਾ, ਚੰਗੇ ਵਾਲੇ ਨੂੰ ਚੰਗਾ। ਮੂਰਖ ਨਾਲ ਨਾ ਲੁੱਝੀਏ, ਮੂਰਖ ਨਾਲ ਨਾ ਲੁੱਝੀਏ। ਹੁਣ ਮਹਾਰਾਜ ਨੇ ਇਸ ਸ਼ਬਦ ਦੀ ਐਂਡ ਦੀ ਪੰਕਤੀ ਵਿੱਚ ਦੱਸਤਾ ਵੀ ਮੂਰਖ ਨਾਲ ਵੀ ਨਹੀਂ ਤੈਨੂੰ ਬਹਿਸ ਕਰਨੀ ਚਾਹੀਦੀ। ਲੁੱਝਣ ਦਾ ਮਤਲਬ ਆ ਵੀ ਉਹ ਝਮੇਲੇ ਤੋਂ ਪਾਸੇ ਹੋ ਜਾ। ਜੇ ਕੋਈ ਮੂਰਖ ਤੈਨੂੰ ਚੰਗਾ ਮਾੜਾ ਕਹਿੰਦਾ ਵੀ ਆ, ਤੂੰ ਉਹ ਤੋਂ ਕੰਨੀ ਕਤਰਾ ਜਾ, ਪਾਸੇ ਹੋ ਜਾ। ਸ਼ਲੋਕ ਮਹੱਲਾ ਪਹਿਲਾ। ਹੁਣ ਅਗਲੇ ਸ਼ਬਦ 'ਚ ਮਹਾਰਾਜ ਦੱਸਦੇ ਨੇ, ਨਾਨਕ ਫਿੱਕੇ ਬੋਲੀਏ ਤਨ ਮਨ ਫਿੱਕਾ ਹੋਏ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਜੋ ਮਨੁੱਖ ਰੁੱਖੇ ਬਚਨ ਬੋਲਦੇ ਰਹੇ ਤਾਂ ਉਸ ਦਾ ਤਨ ਅਤੇ ਮਨ ਦੋਵੇਂ ਰੁੱਖੇ ਹੋ ਜਾਂਦੇ ਹਨ। ਭਾਵ ਮਨੁੱਖ ਦੇ ਅੰਦਰੋਂ ਪ੍ਰੇਮ ਉੱਡ ਜਾਂਦਾ ਹੈ। ਫਿੱਕੋ ਫਿੱਕਾ ਸੱਦੀਏ, ਫਿੱਕੇ ਫਿੱਕੀ ਸੋਏ। ਰੁੱਖਾ ਬੋਲਣ ਵਾਲਾ ਲੋਕਾਂ ਵਿੱਚ ਰੁੱਖਾ ਹੀ ਮਸ਼ਹੂਰ ਹੋ ਜਾਂਦਾ ਹੈ ਅਤੇ ਲੋਕ ਵੀ ਉਸ ਨੂੰ ਰੁੱਖੇ ਬਚਨਾਂ ਨਾਲ ਹੀ ਯਾਦ ਕਰਦੇ ਹਨ। ਆਪਾਂ ਦੇਖਦੇ ਹੀ ਹਾਂ ਸਮਾਜਿਕ ਜਾਂ ਆਪਣੇ ਪਿੰਡ ਦੇ ਵਿੱਚ ਹੀ ਆਪਾਂ ਕਹਿੰਦੇ ਹਾਂ ਫਲਾਨਾ ਬੰਦਾ ਬੜਾ ਵਧੀਆ ਯਾਰ, ਬੋਲੀ ਬੜੀ ਮਿੱਠੀ ਆ, ਬੜੇ ਚੰਗੇ ਸੁਭਾਅ ਵਾਲਾ। ਅਤੇ ਜਿਹੜਾ ਕੁੜੱਤਣ ਭਰਿਆ ਜੀਵਨ ਜੀਂਦਾ ਉਹਨੂੰ ਫਿਰ ਆਪਾਂ ਉਹੋ ਜਿਹਾ ਕਹਿੰਦੇ ਹਾਂ ਵੀ ਇਹਦਾ ਸੁਭਾਅ ਨਹੀਂ ਚੰਗਾ ਯਾਰ, ਪਾਸੇ ਹੀ ਚੰਗੇ ਆ ਤੋਂ। ਇਹ ਗੱਲਾਂ ਪ੍ਰੈਕਟੀਕਲ ਆ ਜਿਹੜੀਆਂ ਆਪਣੀਆਂ ਨਗਰ ਦੇ ਵਿੱਚ, ਘਰਾਂ ਵਿੱਚ ਵੀ ਮਿਲ ਜਾਂਦੀਆਂ ਨੇ। ਘਰਾਂ ਵਿੱਚ ਵੀ ਆ ਕਈ ਪੁਰਾਣੇ ਬਜ਼ੁਰਗ ਨੇ, ਉਹ ਬੜਾ ਖੁਸ਼ਕ ਬੋਲਦੇ ਨੇ। ਫਿਰ ਆਪਾਂ ਕੀ ਕਰਦੇ ਹਾਂ, ਆਪਣਾ ਫਰਜ਼ ਤਾਂ ਨਿਭਾਉਣਾ ਹੀ ਆ, ਪ੍ਰਸ਼ਾਦਾ ਪਾਣੀ ਵੀ ਦੇਣਾ ਉਹਨੂੰ, ਟਾਈਮ ਨਾਲ ਦਵਾਈ ਬੂਟੀ ਵੀ ਲਿਆ ਕੇ ਦਿੰਦੇ ਹਾਂ, ਪਰ ਉਹ ਤੋਂ ਫਿਰ ਡਰਦੇ ਰਹੀਦਾ ਵੀ ਨਹੀਂ, ਇਹਨੂੰ ਪਤਾ ਨਹੀਂ ਇਹਨੇ ਕੀ ਕਹਿ ਦੇਣਾ। ਇਹ ਮਹਾਰਾਜ ਨੇ ਉਹ ਦੱਸੀ ਆ ਦਸ਼ਾ ਮਨੁੱਖ ਦੀ।